ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਕੌਰ ਦਰੋਜ, ਸਵਾਗਤ ਹੈ ਜੀ ਤੁਹਾਡਾ ਮੇਰੇ ਨਿਊ ਮਿੰਨੀ ਬਲੌਗ ਵਿੱਚ। ਦੋਸਤੋ, ਮੈਂ ਇੱਕ ਛੋਟਾ ਜਿਹਾ ਬਲੌਗ ਪਾਇਆ ਸੀਗਾ ਪਹਿਲਾਂ, ਜਿਸ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਮੈਂ ਇੱਕ ਛੋਟਾ ਜਿਹਾ ਬਲੌਗ ਬਣਾਉਂਗੀ, ਹੈ ਨਾ। ਤੇ ਦੋਸਤੋ, ਹਲੇ ਮੇਰੀ ਸਟਾਰਟਿੰਗ ਆ, ਹੈ ਨਾ, ਹਲੇ ਮੈਨੂੰ ਵੀ ਥੋੜ੍ਹਾ ਜਿਹਾ ਉਹ ਲੱਗਦਾ ਏ। ਜਦੋਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਹੈ ਨਾ, ਤਾਂ ਮੇਰਾ ਚੈਨਲ ਗਰੋ ਕਰੂਗਾ, ਤਾਂ ਮੈਂ ਵਧੀਆ ਵਧੀਆ ਵੀਡੀਓ ਪਾਉਂਗੀ, ਹੈ ਨਾ। ਤੇ ਉਸ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਝਰੋਖੇ ਬਣਾਏ ਨੇ, ਹੈ ਨਾ। ਤੁਸੀਂ ਦੇਖੀ ਹੋਣੀ, ਜਿਸ ਜਿਸ ਨੇ ਮੇਰੀ ਵੀਡੀਓ ਮੇਰੇ ਪਹਿਲਾਂ ਵਾਲੀ ਦੇਖੀ ਆ, ਉਹ 'ਚ ਮੈਂ ਵੀਡੀਓ ਪਾਈ ਸੀ ਝਰੋਖਿਆਂ ਦੀ। ਤੇ ਉਹ ਝਰੋਖੇ ਮੈਂ ਹੁਣ ਬਣਾਏ ਨੇ, ਦੇਖਿਓ ਪੂਰੇ ਕੰਪਲੀਟ ਕਰਤੇ ਆ ਤੇ ਕਲਰ ਵਗੈਰਾ ਵੀ ਕਰਤਾ ਏ। ਤੇ ਸੁਬਾਹ ਮੈਂ ਜੋ ਥੋੜ੍ਹਾ ਜਿਹਾ ਕੰਮ ਸੀਗਾ ਉਹਨਾਂ ਦਾ ਕਰਕੇ, ਜਦੋਂ ਸੁੱਕ ਗਏ ਸ਼ਾਮ ਨੂੰ ਫਿਰ ਮੈਂ ਕਲਰ ਵਗੈਰਾ ਕੀਤਾ ਉਹਨਾਂ ਦਾ, ਤੇ ਕਲਰ ਕਰਕੇ ਫਿਰ ਮੈਂ ਵੀਡੀਓ ਪਾਈ, ਹੈ ਨਾ। ਤੁਸੀਂ ਦੱਸਿਓ ਪਲੀਜ਼ ਇਹ ਕਿੱਦਾਂ ਦੇ ਬਣੇ, ਹੈ ਨਾ, ਝਰੋਖੇ। ਤੇ ਬਾਕੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰ ਲਿਓ ਪਲੀਜ਼। Thank you ਜੀ ਸਾਰਿਆਂ ਦਾ।